Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਕੂਲ ਆਫ ਐਮੀਨੈਂਸ ਵਿਧਾਨ ਸਭਾ ਹਲਕਾ ਸੈਂਟਰ ਦੇ ਵਿੱਚ ਬਣ ਰਹੇ ਉਸ ਦੇ ਕੰਮਾਂ ਦਾ ਨਿਰੀਖਣ ਕਰਨ ਦੇ ਲਈ ਡੀਸੀ Ludhiana Himanshu Jain ਅਤੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜਿੱਥੇ ਪਹੁੰਚੇ ਨੇ ਗੱਲਬਾਤ ਕਰਨ। ਡੀ ਸਾਹਿਬ, ਅੱਜ ਨਿਰੀਖਣ ਕਰਨ ਦੇ ਲਈ ਪਹੁੰਚੇ ਹੋ, ਪਿਛਲੇ ਲੰਬੇ ਸਮੇਂ ਤੋਂ ਕੰਮ ਹੈ ਜਿਹੜਾ ਕਿ ਸਕੂਲ ਦਾ ਚੱਲਦਾ, ਕਿੰਨਾ ਕੰਮ ਪੈਂਡਿੰਗ ਪਿਆ, ਕਦੋਂ ਬੱਚਿਆਂ ਦੇ ਸਪੁਰਦ ਸਕੂਲ ਕੀਤਾ ਜਾਵੇਗਾ?
ਅੱਜ ਅ, ਮਾਨਯੋਗ ਐਮਐਲਏ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਅਸੀਂ ਸਕੂਲ ਦੀ ਚੈਕਿੰਗ ਕਰਨੀ ਹੈ ਤੇ ਅ, ਉਹਨਾਂ ਵੱਲੋਂ ਤਾਂ ਕਾਫੀ ਇੱਥੇ ਬਾਰ-ਬਾਰ ਆ ਚੁੱਕੇ ਨੇ ਤੇ ਮੇਰਾ ਇੱਥੇ ਤੀਜਾ ਤੀਜਾ ਅੱਜ ਗੇੜਾ ਹੈਗਾ ਤੇ ਕੁਝ ਸਕੋਪ ਰਿਵਾਈਜ਼ ਹੋਇਆ ਸੀ ਕਿ ਰੈਂਪ ਵਗੈਰਾ ਹੋਰ ਚੀਜ਼ਾਂ ਐਡ ਹੋਇਆ ਸੀ, mid day meal block add ਹੋਇਆ ਸੀ, ਜਿਸ ਕਰਕੇ ਫਾਈਨੈਂਸ਼ੀਅਲ ਸਕੋਪ ਵੀ ਰਿਵਾਈਜ਼ ਹੋ ਗਿਆ ਸੀ ਔਰ ਕੰਮ ਦੇ ਵਿੱਚ ਤੇਜ਼ੀ ਆਈ ਹੈ। ਦੁਬਾਰਾ ਟੈਂਡਰ ਲੱਗੇ, ਦੁਬਾਰਾ ਫਾਈਨੈਂਸ਼ੀਅਲ ਅਪਰੂਵਲਾਂ ਮਿਲੀਆਂ, ਫਿਰ ਕੰਮ ਦੇ ਵਿੱਚ ਤੇਜ਼ੀ ਆ ਕੇ ਹੁਣ ਲਗਭਗ ਲਗਭਗ ਪਚਾਸੀ ਤੋਂ ਅੱਸੀ ਤੋਂ ਪਚਾਸੀ ਪਰਸੈਂਟ ਕੰਮ ਸਾਰਾ ਮੁਕੰਮਲ ਹੈ। ਦਸ ਪੰਦਰਾਂ ਪਰਸੈਂਟ ਕੰਮ ਜਿਹੜਾ ਹੈਗਾ, ਪੰਦਰਾਂ ਜਨਵਰੀ ਤੱਕ ਸੌ ਪਰਸੈਂਟ ਕੰਮ ਜਿਹੜਾ ਹੈਗਾ ਮੁਕੰਮਲ ਕਰ ਦਿੱਤਾ ਜਾਊਗਾ ਤੇ ਅਗਲੇ ਸੈਸ਼ਨ ਦੇ ਵਿੱਚ ਬੱਚੇ ਇੱਥੇ ਤੁਹਾਨੂੰ ਪੜ੍ਹਦੇ ਨਜ਼ਰ ਆਉਣਗੇ।
ਡੀ ਸਾਹਿਬ, ਕਿੰਨੇ ਏਕੜ ਦੇ ਵਿੱਚ ਸਕੂਲ ਬਣ ਰਿਹਾ ਔਰ ਕਿੰਨੇ ਲੱਖ ਦੀ, ਕਿੰਨੇ ਕਰੋੜ ਦੀ ਲਾਗਤ ਦੇ ਨਾਲ ਸਕੂਲ ਬਣਦਾ ਪਿਆ?
ਲਗਭਗ ਇੱਥੇ ਜ਼ਮੀਨ ਢਾਈ ਤਿੰਨ ਏਕੜ ਜ਼ਮੀਨ ਹੈ ਜਿਹਦੇ ਵਿੱਚ ਸਕੂਲ ਬਣ ਰਿਹਾ ਤੇ ਟੋਟਲ ਲਾਗਤ ਤਾਂ ਅ, ਮਤਲਬ ਲਗਭਗ ਦਸ ਬਾਰਾਂ ਕਰੋੜ ਦੇ ਨੇੜੇ ਤੇੜੇ ਟੋਟਲ ਲਾਗਤ ਹੈਗੀ ਸਕੂਲ ਦੀ।
ਦਸ ਬਾਰਾਂ
ਕਿੰਨੀ ਕਪੈਸਿਟੀ ਕਿੰਨੀ ਹੈ ਜੀ ਬੱਚੇ ਦੇ ਇੱਥੇ, ਔਰ ਬੱਚਿਆਂ ਨੇ ਜੇਕਰ ਐਡਮਿਸ਼ਨ ਲੈਣੀ ਤਾਂ, ਕਿਉਂਕਿ ਬਹੁਤ ਸਾਰੇ ਬੱਚੇ ਵੇਟ ਕਰ ਰਹੇ ਆ ਕਦੋਂ ਸਕੂਲ ਓਪਨ ਹੋਊਗਾ ਤੇ ਕਦੋਂ ਅਸੀਂ ਐਡਮਿਸ਼ਨ ਲਵਾਂਗੇ ਇਹਦੇ ਵਿੱਚ।
ਇਹ ਇਹ ਚਾਲੀ ਕਲਾਸਾਂ ਜੀ ਇੱਥੇ ਹੈਗੀਆਂ ਤੇ ਹਰ ਕਲਾਸ ਦੇ ਵਿੱਚ ਵੀ ਮਤਲਬ ਤੁਸੀਂ ਮੰਨ ਕੇ ਚਲੋ ਵੀ ਲਗਭਗ ਚਾਰ ਸੌ ਪੰਜ ਸੌ ਦੀ ਇੱਥੇ ਆਰਾਮ ਨਾਲ ਸੀਟਿੰਗ ਕੈਪੈਸਿਟੀ ਬਣੇਗੀ ਬੱਚਿਆਂ ਦੀ। ਔਰ ਇੱਕ ਸਕੂਲ ਆਫ ਐਮੀਨੈਂਸ ਹੈ ਤੇ ਜਿਹੜੇ ਬੱਚੇ ਅੱਗੇ ਵਧੀਆ ਪਰਫਾਰਮ ਕਰਦੇ ਨੇ, ਉਹਨਾਂ ਨੂੰ ਇੱਥੇ ਐਡਮਿਸ਼ਨ ਜਿਹੜਾ ਹੈਗਾ ਮਿਲਦਾ ਹੈ।
ਆਨਲਾਈਨ ਐਡਮਿਸ਼ਨਾਂ ਹੋਣਗੀਆਂ ਜਾਂ ਫਿਰ ਇੰਟਰਵਿਊ ਲਈ ਜਾਂ?
ਆਨਲਾਈਨ ਐਡਮਿਸ਼ਨ ਹੋਣਗੀਆਂ ਜੀ ਜੀ।
ਪੱਪੀ ਜੀ, ਕਿੰਨਾ ਕੁ ਕੰਮ ਪੈਂਡਿੰਗ ਰਹਿ ਗਿਆ, ਕਦੋਂ ਬੱਚੇ ਦੇ ਸਪੁਰਦ ਕਰ ਰਹੇ ਹੋ ਸਕੂਲ?
ਜਿਵੇਂ ਡੀ ਸਾਹਿਬ ਨੇ ਦੱਸਿਆ, ਡੀ ਸਾਹਿਬ ਦਾ ਤੀਜਾ ਬਜਟ ਆ। ਇੱਥੇ ਵਿਜ਼ਿਟ ਹੋਣ ਨਾਲ ਡੀਸੀ ਸਾਹਿਬ, ਡੀਓ ਸਾਹਿਬ, ਸਾਰੇ ਅਸੀਂ ਇਹ ਸਾਡਾ ਸਾਰਿਆਂ ਦਾ ਇਸ ਕੰਮ ਤੇ ਬਹੁਤ ਜ਼ਿਆਦਾ ਫੋਕਸ ਆ ਵੀ ਅਸੀਂ ਇਹ ਜਲਦੀ ਤੋਂ ਜਲਦੀ ਕਰਕੇ ਦਈਏ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਇਸਲਾਮੀਆ ਸਕੂਲ ਦੀਆਂ ਛੱਤਾਂ ਜਿਹੜੀਆਂ ਨੇ ਉਹ ਕਮਜ਼ੋਰ ਸੀਗੀਆਂ, ਉਹ ਵੀ ਠੀਕ ਕੀਤੀਆਂ ਗਈਆਂ ਨੇ। ਉਹ ਵੀ ਜ- ਉਹਦੇ ਅੰਦਰ ਵੀ ਬੱਚੇ ਅੱਜ ਪੜ੍ਹ ਰਹੇ ਆ, ਪਰ ਉੱਥੇ ਜਗ੍ਹਾ ਦੀ ਕਮੀ ਹੋਣ ਦੇ ਕਾਰਨ ਇਹ ਸਕੂਲ ਨੂੰ ਜਲਦੀ ਤਿਆਰ ਕੀਤਾ ਜਾਣਾ ਵਾ। ਜਨਵਰੀ ਦਾ ਲਾਸਟ ਟਾਈਮ ਲਿਆ ਇਹਨਾਂ ਨੇ ਡੀ ਸਾਹਿਬ ਤੋਂ, ਹੁਣ ਜਨਵਰੀ ਤੱਕ ਇਹ ਬੱਚਿਆਂ ਦੇ ਸਪੁਰਦ ਕੀਤਾ ਜਾਊਗਾ।
ਸੋ ਬਿਲਕੁਲ ਜਨਵਰੀ ਦੇ ਲਾਸਟ ਤੱਕ ਕਿਹਾ ਜਾ ਰਿਹਾ ਸਕੂਲ ਹੈ ਜਿਹੜਾ ਉਹ ਬੱਚਿਆਂ ਦੇ ਸਪੁਰਦ ਉਹ ਕੀਤਾ ਜਾਣਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.
Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਕੂਲ ਆਫ ਐਮੀਨੈਂਸ ਵਿਧਾਨ ਸਭਾ ਹਲਕਾ ਸੈਂਟਰ ਦੇ ਵਿੱਚ ਬਣ ਰਹੇ ਉਸਦੇ ਕੰਮਾਂ ਦਾ ਨਿਰੀਖਣ ਕਰਨ ਦੇ ਲਈ ਡੀਸੀ Ludhiana ਹਿਮਾਂਸ਼ੂ ਜੈਨ ਅਤੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜਿੱਥੇ ਪਹੁੰਚੇ ਨੇ ਗੱਲਬਾਤ ਕਰਨ। ਡੀ ਸਾਹਿਬ, ਅੱਜ ਨਿਰੀਖਣ ਕਰਨ ਦੇ ਲਈ ਪਹੁੰਚੋ, ਪਿਛਲੇ ਲੰਬੇ ਸਮੇਂ ਤੋਂ ਕੰਮ ਹੈ ਜਿਹੜਾ ਕਿ ਸਕੂਲ ਦਾ ਚੱਲਦਾ, ਕਿੰਨਾ ਕੰਮ ਪੈਂਡਿੰਗ ਪਿਆ, ਕਦੋਂ ਬੱਚਿਆਂ ਦੇ ਸਪੁਰਦ ਸਕੂਲ ਕੀਤਾ ਜਾਵੇਗਾ?
ਅੱਜ ਮਾਨਯੋਗ ਐਮਐਲਏ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਅਸੀਂ ਸਕੂਲ ਦੀ ਚੈਕਿੰਗ ਕਰਨੀ ਹੈ ਤੇ ਉਹਨਾਂ ਵੱਲੋਂ ਤਾਂ ਕਾਫੀ ਇੱਥੇ ਬਾਰ-ਬਾਰ ਆ ਚੁੱਕੇ ਨੇ ਤੇ ਮੇਰਾ ਇੱਥੇ ਤੀਜਾ ਤੀਜਾ ਅੱਜ ਗੇੜਾ ਹੈਗਾ ਤੇ ਕੁਝ ਸਕੋਪ ਰਿਵਾਈਜ਼ ਹੋਇਆ ਸੀ ਕਿ ਰੈਂਪ ਵਗੈਰਾ ਹੋਰ ਚੀਜ਼ਾਂ ਐਡ ਹੋਇਆ ਸੀ, mid day meal block add ਹੋਇਆ ਸੀ, ਜਿਸ ਕਰਕੇ ਫਾਈਨੈਂਸ਼ੀਅਲ ਸਕੋਪ ਵੀ ਰਿਵਾਈਜ਼ ਹੋ ਗਿਆ ਸੀ ਔਰ ਕੰਮ ਦੇ ਵਿੱਚ ਤੇਜ਼ੀ ਆਈ ਹੈ। ਦੁਬਾਰਾ ਟੈਂਡਰ ਲੱਗੇ, ਦੁਬਾਰਾ ਫਾਈਨੈਂਸ਼ੀਅਲ ਅਪਰੂਵਲਾਂ ਮਿਲੀਆਂ, ਫਿਰ ਕੰਮ ਦੇ ਵਿੱਚ ਤੇਜ਼ੀ ਆ ਕੇ ਹੁਣ ਲਗਭਗ ਲਗਭਗ ਪਚਾਸੀ ਤੋਂ ਅੱਸੀ ਤੋਂ ਪਚਾਸੀ ਪਰਸੈਂਟ ਕੰਮ ਸਾਰਾ ਮੁਕੰਮਲ ਹੈ। ਦਸ ਪੰਦਰਾਂ ਪਰਸੈਂਟ ਕੰਮ ਜਿਹੜਾ ਹੈਗਾ ਪੰਦਰਾਂ ਜਨਵਰੀ ਤੱਕ ਸੌ ਪਰਸੈਂਟ ਕੰਮ ਜਿਹੜਾ ਹੈਗਾ ਮੁਕੰਮਲ ਕਰ ਦਿੱਤਾ ਜਾਊਗਾ ਤੇ ਅਗਲੇ ਸੈਸ਼ਨ ਦੇ ਵਿੱਚ ਬੱਚੇ ਇੱਥੇ ਤੁਹਾਨੂੰ ਪੜ੍ਹਦੇ ਨਜ਼ਰ ਆਉਣਗੇ।
ਡੀ ਸਾਹਿਬ, ਕਿੰਨੇ ਏਕੜ ਦੇ ਵਿੱਚ ਸਕੂਲ ਬਣ ਰਿਹਾ ਔਰ ਕਿੰਨੇ ਲੱਖ ਦੀ, ਕਿੰਨੇ ਕਰੋੜ ਦੀ ਲਾਗਤ ਦੇ ਨਾਲ ਸਕੂਲ ਬਣਦਾ ਪਿਆ?
ਲਗਭਗ ਇੱਥੇ ਜ਼ਮੀਨ ਢਾਈ ਤਿੰਨ ਏਕੜ ਜ਼ਮੀਨ ਹੈ ਜਿਹਦੇ ਵਿੱਚ ਸਕੂਲ ਬਣ ਰਿਹਾ ਤੇ ਟੋਟਲ ਲਾਗਤ ਤਾਂ ਮਤਲਬ ਲਗਭਗ ਦਸ ਬਾਰਾਂ ਕਰੋੜ ਦੇ ਨੇੜੇ ਤੇੜੇ ਟੋਟਲ ਲਾਗਤ ਹੈਗੀ ਸਕੂਲ ਦੀ।
ਦਸ ਬਾਰਾਂ ਕਰੋੜ
ਕਿੰਨੀ ਕਪੈਸਿਟੀ ਕਿੰਨੀ ਹੈ ਜੀ ਬੱਚੇ ਦੇ ਇੱਥੇ, ਔਰ ਬੱਚਿਆਂ ਨੇ ਜੇਕਰ ਐਡਮਿਸ਼ਨ ਲੈਣੀ ਤਾਂ, ਕਿਉਂਕਿ ਬਹੁਤ ਸਾਰੇ ਬੱਚੇ ਵੇਟ ਕਰ ਰਹੇ ਆ ਕਦੋਂ ਸਕੂਲ ਓਪਨ ਹੋਊਗਾ ਤੇ ਕਦੋਂ ਅਸੀਂ ਐਡਮਿਸ਼ਨ ਲਵਾਂਗੇ ਇਹਦੇ ਵਿੱਚ।
ਬਹੁਤ ਆ, ਚਾਲੀ ਕਲਾਸਾਂ ਨੇ।
ਇਹ ਇਹ ਚਾਲੀ ਕਲਾਸਾਂ ਜੀ ਇੱਥੇ ਹੈਗੀਆਂ ਤੇ ਹਰ ਕਲਾਸ ਦੇ ਵਿੱਚ ਵੀ ਮਤਲਬ ਤੁਸੀਂ ਮੰਨ ਕੇ ਚਲੋ ਵੀ ਲਗਭਗ ਚਾਰ ਸੌ ਪੰਜ ਸੌ ਦੀ ਇੱਥੇ ਆਰਾਮ ਨਾਲ ਸੀਟਿੰਗ ਕੈਪੈਸਿਟੀ ਬਣੇਗੀ ਬੱਚਿਆਂ ਦੀ। ਔਰ ਇੱਕ ਸਕੂਲ ਆਫ ਐਮੀਨੈਂਸ ਹੈ ਤੇ ਜਿਹੜੇ ਬੱਚੇ ਅੱਗੇ ਵਧੀਆ ਪਰਫੋਰਮ ਕਰਦੇ ਨੇ ਉਹਨਾਂ ਨੂੰ ਇੱਥੇ ਐਡਮਿਸ਼ਨ ਜਿਹੜਾ ਹੈਗਾ ਮਿਲਦਾ ਹੈ।
ਆਨਲਾਈਨ ਐਡਮਿਸ਼ਨਾਂ ਹੋਣਗੀਆਂ ਜਾਂ ਫਿਰ ਇੰਟਰਵਿਊ ਲਈ ਜਾਣ?
ਹਾਂਜੀ, ਔਨਲਾਈਨ ਔਨਲਾਈਨ ਐਡਮਿਸ਼ਨ ਹੋਣਗੀਆਂ ਜੀ। ਜੀ
ਤਾਂ ਪੱਪੀ ਜੀ, ਕਿੰਨਾ ਕੁ ਕੰਮ ਪੈਂਡਿੰਗ ਰਹਿ ਗਿਆ, ਕਦੋਂ ਬੱਚੇ ਦੇ ਸਪੁਰਦ ਕਰ ਰਹੇ ਹੋ ਸਕੂਲ ਇਹ?
ਜਿਵੇਂ ਡੀ ਸਾਹਿਬ ਨੇ ਦੱਸਿਆ, ਡੀ ਸਾਹਿਬ ਦਾ ਤੀਜਾ ਬਜਟ ਆ। ਇੱਥੇ ਵਿਜ਼ਿਟ ਹੋਣ ਨਾਲ ਡੀਸੀ ਸਾਹਿਬ, ਡੀਓ ਸਾਹਿਬ ਸਾਰੇ ਅਸੀਂ ਇਹ ਸਾਡਾ ਸਾਰਿਆਂ ਦਾ ਇਸ ਕੰਮ ਤੇ ਬਹੁਤ ਜ਼ਿਆਦਾ ਫੋਕਸ ਆ ਵੀ ਅਸੀਂ ਇਹ ਜਲਦੀ ਤੋਂ ਜਲਦੀ ਕਰਕੇ ਦਈਏ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਇਸਲਾਮੀਆ ਸਕੂਲ ਦੀਆਂ ਛੱਤਾਂ ਜਿਹੜੀਆਂ ਨੇ ਉਹ ਕਮਜ਼ੋਰ ਸੀਗੀਆਂ, ਉਹ ਵੀ ਠੀਕ ਕੀਤੀਆਂ ਗਈਆਂ ਨੇ। ਉਹ ਵੀ ਉਹਦੇ ਅੰਦਰ ਵੀ ਬੱਚੇ ਅੱਜ ਪੜ੍ਹ ਰਹੇ ਆ, ਪਰ ਉੱਥੇ ਜਗ੍ਹਾ ਦੀ ਕਮੀ ਹੋਣ ਦੇ ਕਾਰਨ ਇਹ ਸਕੂਲ ਨੂੰ ਜਲਦੀ ਤਿਆਰ ਕੀਤਾ ਜਾਣਾ ਵਾ। ਜਨਵਰੀ ਦਾ ਲਾਸਟ ਟਾਈਮ ਲਿਆ ਇਹਨਾਂ ਨੇ ਡੀ ਸਾਹਿਬ ਤੋਂ, ਹੁਣ ਜਨਵਰੀ ਤੱਕ ਇਹ ਬੱਚਿਆਂ ਦੇ ਸਪੁਰਦ ਕੀਤਾ ਜਾਊਗਾ।
ਧੰਨਵਾਦ।
ਧੰਨਵਾਦ।
ਸੋ ਬਿਲਕੁਲ ਜਨਵਰੀ ਦੇ ਲਾਸਟ ਤੱਕ ਕਿਹਾ ਜਾ ਰਿਹਾ ਸਕੂਲ ਹੈ ਜਿਹੜਾ ਉਹ ਬੱਚਿਆਂ ਦੇ ਸਪੁਰਦ ਉਹ ਕੀਤਾ ਜਾਣਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana. Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਸਕੂਲ ਆਫ ਐਮੀਨੈਂਸ ਵਿਧਾਨ ਸਭਾ ਹਲਕਾ ਸੈਂਟਰ ਦੇ ਵਿੱਚ ਬਣ ਰਹੇ ਉਸਦੇ ਕੰਮਾਂ ਦਾ ਨਿਰੀਖਣ ਕਰਨ ਦੇ ਲਈ ਡੀਸੀ Ludhiana ਹਿਮਾਂਸ਼ੂ ਜੈਨ ਅਤੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜਿੱਥੇ ਪਹੁੰਚੇ ਨੇ ਗੱਲਬਾਤ ਕਰਨ। ਡੀ ਸਾਹਿਬ, ਅੱਜ ਨਿਰੀਖਣ ਕਰਨ ਦੇ ਲਈ ਪਹੁੰਚੋ, ਪਿਛਲੇ ਲੰਬੇ ਸਮੇਂ ਤੋਂ ਕੰਮ ਹੈ ਜਿਹੜਾ ਕਿ ਸਕੂਲ ਦਾ ਚੱਲਦਾ, ਕਿੰਨਾ ਕੰਮ ਪੈਂਡਿੰਗ ਪਿਆ, ਕਦੋਂ ਬੱਚਿਆਂ ਦੇ ਸਪੁਰਦ ਸਕੂਲ ਕੀਤਾ ਜਾਵੇਗਾ?
ਅੱਜ ਮਾਨਯੋਗ ਐਮਐਲਏ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਵੀ ਅਸੀਂ ਸਕੂਲ ਦੀ ਚੈਕਿੰਗ ਕਰਨੀ ਹੈ ਤੇ ਉਹਨਾਂ ਵੱਲੋਂ ਤਾਂ ਕਾਫੀ ਇੱਥੇ ਬਾਰ-ਬਾਰ ਆ ਚੁੱਕੇ ਨੇ ਤੇ ਮੇਰਾ ਇੱਥੇ ਤੀਜਾ ਤੀਜਾ ਅੱਜ ਗੇੜਾ ਹੈਗਾ ਤੇ ਕੁਝ ਸਕੋਪ ਰਿਵਾਈਜ਼ ਹੋਇਆ ਸੀ ਕਿ ਰੈਂਪ ਵਗੈਰਾ ਹੋਰ ਚੀਜ਼ਾਂ ਐਡ ਹੋਇਆ ਸੀ, mid day meal block add ਹੋਇਆ ਸੀ, ਜਿਸ ਕਰਕੇ ਫਾਈਨੈਂਸ਼ੀਅਲ ਸਕੋਪ ਵੀ ਰਿਵਾਈਜ਼ ਹੋ ਗਿਆ ਸੀ ਔਰ ਕੰਮ ਦੇ ਵਿੱਚ ਤੇਜ਼ੀ ਆਈ ਹੈ। ਦੁਬਾਰਾ ਟੈਂਡਰ ਲੱਗੇ, ਦੁਬਾਰਾ ਫਾਈਨੈਂਸ਼ੀਅਲ ਅਪਰੂਵਲਾਂ ਮਿਲੀਆਂ, ਫਿਰ ਕੰਮ ਦੇ ਵਿੱਚ ਤੇਜ਼ੀ ਆ ਕੇ ਹੁਣ ਲਗਭਗ ਲਗਭਗ ਪਚਾਸੀ ਤੋਂ ਅੱਸੀ ਤੋਂ ਪਚਾਸੀ ਪਰਸੈਂਟ ਕੰਮ ਸਾਰਾ ਮੁਕੰਮਲ ਹੈ। ਦਸ ਪੰਦਰਾਂ ਪਰਸੈਂਟ ਕੰਮ ਜਿਹੜਾ ਹੈਗਾ, ਪੰਦਰਾਂ ਜਨਵਰੀ ਤੱਕ ਸੌ ਪਰਸੈਂਟ ਕੰਮ ਜਿਹੜਾ ਹੈਗਾ ਮੁਕੰਮਲ ਕਰ ਦਿੱਤਾ ਜਾਊਗਾ ਤੇ ਅਗਲੇ ਸੈਸ਼ਨ ਦੇ ਵਿੱਚ ਬੱਚੇ ਇੱਥੇ ਤੁਹਾਨੂੰ ਪੜ੍ਹਦੇ ਨਜ਼ਰ ਆਉਣਗੇ।
ਜੀ ਸਾਹਿਬ, ਕਿੰਨੇ ਏਕੜ ਦੇ ਵਿੱਚ ਸਕੂਲ ਬਣ ਰਿਹਾ ਔਰ ਕਿੰਨੇ ਲੱਖ ਦੀ, ਕਿੰਨੇ ਕਰੋੜ ਦੀ ਲਾਗਤ ਦੇ ਨਾਲ ਸਕੂਲ ਬਣਦਾ ਪਿਆ?
ਲਗਭਗ ਇੱਥੇ ਜ਼ਮੀਨ ਢਾਈ ਤਿੰਨ ਏਕੜ ਜ਼ਮੀਨ ਹੈ ਜਿਹਦੇ ਵਿੱਚ ਸਕੂਲ ਬਣ ਰਿਹਾ ਤੇ ਟੋਟਲ ਲਾਗਤ ਤਾਂ ਮਤਲਬ ਲਗਭਗ ਦਸ ਬਾਰਾਂ ਕਰੋੜ ਦੇ ਨੇੜੇ ਤੇੜੇ ਟੋਟਲ ਲਾਗਤ ਹੈਗੀ ਸਕੂਲ ਦੀ।
ਦਸ ਬਾਰਾਂ ਕਰੋੜ
ਕਿੰਨੀ ਕਪੈਸਿਟੀ ਕਿੰਨੀ ਹੈ ਜੀ ਬੱਚੇ ਦੇ ਇੱਥੇ, ਔਰ ਬੱਚਿਆਂ ਨੇ ਜੇਕਰ ਐਡਮਿਸ਼ਨ ਲੈਣੀ ਤਾਂ, ਕਿਉਂਕਿ ਬਹੁਤ ਸਾਰੇ ਬੱਚੇ ਵੇਟ ਕਰ ਰਹੇ ਆ ਕਦੋਂ ਸਕੂਲ ਓਪਨ ਹੋਊਗਾ ਤੇ ਕਦੋਂ ਅਸੀਂ ਐਡਮਿਸ਼ਨ ਲਵਾਂਗੇ ਇਹਦੇ ਵਿੱਚ।
ਕਪੈਸਿਟੀ ਬਹੁਤ ਆ, ਚਾਲੀ ਕਲਾਸਾਂ ਨੇ।
ਇਹ ਇਹ ਚਾਲੀ ਕਲਾਸਾਂ ਜੀ ਇੱਥੇ ਹੈਗੀਆਂ ਤੇ ਹਰ ਕਲਾਸ ਦੇ ਵਿੱਚ ਵੀ ਮਤਲਬ ਤੁਸੀਂ ਮੰਨ ਕੇ ਚਲੋ ਵੀ ਲਗਭਗ ਚਾਰ ਸੌ ਪੰਜ ਸੌ ਦੀ ਇੱਥੇ ਆਰਾਮ ਨਾਲ ਸੀਟਿੰਗ ਕੈਪੈਸਿਟੀ ਬਣੇਗੀ ਬੱਚਿਆਂ ਦੀ। ਔਰ ਇੱਕ ਸਕੂਲ ਆਫ ਐਮੀਨੈਂਸ ਹੈ ਤੇ ਜਿਹੜੇ ਬੱਚੇ ਅੱਗੇ ਵਧੀਆ ਪਰਫੋਰਮ ਕਰਦੇ ਨੇ, ਉਹਨਾਂ ਨੂੰ ਇੱਥੇ ਐਡਮਿਸ਼ਨ ਜਿਹੜਾ ਹੈਗਾ ਮਿਲਦਾ ਹੈ।
ਆਨਲਾਈਨ ਐਡਮਿਸ਼ਨਾਂ ਹੋਣਗੀਆਂ ਜਾਂ ਫਿਰ ਇੰਟਰਵਿਊ ਲਈ ਜਾਣ?
ਹਾਂਜੀ, ਆਨਲਾਈਨ ਆਨਲਾਈਨ ਐਡਮਿਸ਼ਨ ਹੋਣਗੀਆਂ ਜੀ। ਜੀ।
ਤਾਂ ਪੱਪੀ ਜੀ, ਕਿੰਨਾ ਕੁ ਕੰਮ ਪੈਂਡਿੰਗ ਰਹਿ ਗਿਆ, ਕਦੋਂ ਬੱਚੇ ਦੇ ਸਪੁਰਦ ਕਰ ਰਹੇ ਹੋ ਸਕੂਲ ਇਹ?
ਜਿਵੇਂ ਡੀ ਸਾਹਿਬ ਨੇ ਦੱਸਿਆ, ਡੀ ਸਾਹਿਬ ਦਾ ਤੀਜਾ ਬਜਟ ਆ। ਇੱਥੇ ਵਿਜ਼ਿਟ ਹੋਣ ਨਾਲ ਡੀਸੀ ਸਾਹਿਬ, ਡੀਓ ਸਾਹਿਬ ਸਾਰੇ ਅਸੀਂ ਇਹ ਸਾਡਾ ਸਾਰਿਆਂ ਦਾ ਇਸ ਕੰਮ ਤੇ ਬਹੁਤ ਜ਼ਿਆਦਾ ਫੋਕਸ ਆ ਵੀ ਅਸੀਂ ਇਹ ਜਲਦੀ ਤੋਂ ਜਲਦੀ ਕਰਕੇ ਦਈਏ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਇਸਲਾਮੀਆ ਸਕੂਲ ਦੀਆਂ ਛੱਤਾਂ ਜਿਹੜੀਆਂ ਨੇ ਉਹ ਕਮਜ਼ੋਰ ਸੀਗੀਆਂ, ਉਹ ਵੀ ਠੀਕ ਕੀਤੀਆਂ ਗਈਆਂ ਨੇ। ਉਹ ਵੀ ਉਹਦੇ ਅੰਦਰ ਵੀ ਬੱਚੇ ਅੱਜ ਪੜ੍ਹ ਰਹੇ ਆ, ਪਰ ਉੱਥੇ ਜਗ੍ਹਾ ਦੀ ਕਮੀ ਹੋਣ ਦੇ ਕਾਰਨ ਇਹ ਸਕੂਲ ਨੂੰ ਜਲਦੀ ਤਿਆਰ ਕੀਤਾ ਜਾਣਾ ਵਾ। ਜਨਵਰੀ ਦਾ ਲਾਸਟ ਟਾਈਮ ਲਿਆ ਇਹਨਾਂ ਨੇ ਡੀ ਸਾਹਿਬ ਤੋਂ, ਹੁਣ ਜਨਵਰੀ ਤੱਕ ਇਹ ਬੱਚਿਆਂ ਦੇ ਸਪੁਰਦ ਕੀਤਾ ਜਾਊਗਾ।
ਧੰਨਵਾਦ।
ਧੰਨਵਾਦ।
ਸੋ ਬਿਲਕੁਲ ਜਨਵਰੀ ਦੇ ਲਾਸਟ ਤੱਕ ਕਿਹਾ ਜਾ ਰਿਹਾ ਸਕੂਲ ਹੈ ਜਿਹੜਾ ਉਹ ਬੱਚਿਆਂ ਦੇ ਸਪੁਰਦ ਉਹ ਕੀਤਾ ਜਾਣਾ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.